ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਸ਼੍ਰੇਸ਼ਟ ਗੀਤ ਦਾ ਚੌਥਾ ਅਧਿਆਇ, ਬਨਰੀ ਲਈ ਉਸਤਤ। ਪਹਿਲੀ ਆਇਤ। ਵੇਖ, ਹੇ ਮੇਰੇ ਪ੍ਰੀਤਮਾ, ਤੂੰ ਰੂਪਵੰਤ ਹੈ, ਵੇਖ, ਤੂੰ ਰੂਪਵੰਤ ਹੈ। ਤੇਰੀਆਂ ਅੱਖਾਂ ਕੁੰਡ ਦੇ ਹੇਠ ਕਬੂਤਰੀਆਂ ਹਨ। ਤੇਰੇ ਵਾਲ ਬੱਕਰੀਆਂ ਦੇ ਇੱਜੜ ਵਾਂਗ ਹਨ, ਜਿਹੜੀ ਗਿਲਿਆਦ ਪਹਾੜ ਦੇ ਹੇਠਾਂ ਬੈਠੀਆਂ ਹਨ। ਦੂਸਰੀ ਆਇਤ। ਤੇਰੇ ਦੰਦ ਮੁੰਨੀਆਂ ਹੋਈਆਂ ਭੇਡਾਂ ਦੀ ਇੱਜੜ ਵਾਂਝ ਹਨ, ਜਿਹੜੀਆਂ ਨਹਾ ਕੇ ਉਤਾਂਹ ਆਈਆਂ ਹਨ, ਜਿਨ੍ਹਾਂ ਸਾਰੀਆਂ ਦੇ ਜੋੜੇ ਹਨ ਤੇ ਕਮੀ ਉਹਨਾਂ ਵਿੱਚ ਕੋਈ ਨਹੀਂ। ਤੀਸਰੀ ਆਇਤ। ਤੇਰੇ ਬੁੱਲ੍ਹ ਕਿਰਮਚੀ ਡੋਰੇ ਵਰਗੇ ਹਨ, ਤੇਰਾ ਮੂੰਹ ਸੋਹਣਾ ਹੈ, ਤੇਰੀਆਂ ਖਾਖਾਂ ਕੁੰਡ ਦੇ ਹੇਠ ਅਨਾਰ ਦੇ ਟੁਕੜੇ ਹਨ। ਚੌਥੀ ਆਇਤ। ਤੇਰੀ ਗਰਦਨ ਦਾਊਦ ਦੇ ਬੁਰਜ ਵਾਂਝ ਹੈ, ਜਿਹੜੀ ਸ਼ਸਤਰਖਾਨੇ ਲਈ ਬਣਾਇਆ ਹੈ, ਜਿਹਦੇ ਉੱਤੇ 1000 ਢਾਲਾਂ ਲਟਕਾਈਆਂ ਹੋਈਆਂ ਹਨ, ਉਹ ਸਾਰੀਆਂ ਸੂਰਮਿਆਂ ਦੀਆਂ ਢਾਲਾਂ ਹਨ। ਪੰਜਵੀਂ ਆਇਤ। ਤੇਰੀਆਂ ਦੋਨੇ ਛਾਤੀਆਂ ਦੋ ਹਰਨੋਟਿਆਂ ਵਾਂਝ ਹਰਨੀਆਂ ਦੇ ਜੋੜੇ ਹਨ, ਜਿਹੜੇ ਸੋਸਨ ਦੇ ਵਿੱਚ ਚੁਗਦੇ ਹਨ। ਛੇਵੀਂ ਆਇਤ। ਜਦ ਤੀਕ ਦਿਨ ਸਾਹ ਨਾ ਲਵੇ ਅਤੇ ਸਾਏ ਹਟ ਨਾ ਜਾਣ, ਮੈਂ ਗੰਧਰਸ ਦੇ ਪਹਾੜ ਤੇ ਲਬਾਨ ਦੇ ਟਿੱਲੇ ਉੱਤੇ ਚਲਾ ਜਾਵਾਂਗਾ। ਸੱਤਵੀਂ ਆਇਤ। ਹੇ ਮੇਰੇ ਪ੍ਰੀਤਮਾ, ਤੂੰ ਸਾਰੀ ਦੀ ਸਾਰੀ ਰੂਪਵੰਤ ਹੈ, ਤੇਰੇ ਵਿੱਚ ਕੋਈ ਕੱਜ ਨਹੀਂ। ਅੱਠਵੀਂ ਆਇਤ। ਹੇ ਮੇਰੀ ਬਰਨੀ, ਲਬਾਨੋਨ ਤੋਂ ਮੇਰੇ ਸੰਗ ਆ, ਲਬਾਨੋਨ ਤੋਂ ਮੇਰੇ ਸੰਗ, ਅਮਾਨਾ ਦੀ ਚੋਟੀ ਤੋਂ, ਸਨੀਰ ਦੇ ਪਹਾੜ ਸਨੀਰ ਤੇ ਹਰਮੋਨ ਦੀ ਚੋਟੀ ਤੋਂ, ਸ਼ੇਰਾਂ ਦਿਆਂ ਘੁਰਨਿਆਂ ਤੋਂ, ਚਿੱਤਰਿਆਂ ਦੇ ਪਹਾੜਾਂ ਤੋਂ ਚਲੀ ਆ। ਨੌਵੀਂ ਆਇਤ। ਹੇ ਮੇਰੀ ਪਿਆਰੀ, ਮੇਰੀ ਬਰਨੀ, ਤੈਂ ਮੇਰਾ ਮਨ ਲੁੱਟ ਲਿਆ ਹੈ, ਆਪਣੀ ਇੱਕ ਨਜ਼ਰ ਨਾਲ ਤੈਂ ਮੇਰਾ ਮਨ ਲੁੱਟ ਲਿਆ, ਆਪਣੀ ਗਰਦਨ ਦੀ ਮਾਲਾ ਦੀ ਇੱਕ ਜੁਗਨੀ ਨਾਲ। ਦਸਵੀਂ ਆਇਤ। ਹੇ ਮੇਰੀ ਪਿਆਰੀ, ਮੇਰੀ ਬਰਨੀ, ਤੇਰਾ ਪਿਆਰ ਕਿੱਡਾ ਸੋਹਣਾ ਹੈ, ਤੇਰਾ ਪ੍ਰੇਮ ਮੱਧ ਨਾਲੋਂ ਅਤੇ ਤੇਰੇ ਤੇਲਾਂ ਦੀ ਸੁਗੰਧ ਸਾਰੇ ਮਸਾਲਿਆਂ ਨਾਲੋਂ ਕਿੰਨੀ ਚੰਗੀ ਹੈ। 11ਵੀਂ ਆਇਤ। ਹੇ ਮੇਰੀ ਬਰਨੀ, ਤੇਰੇ ਬੁੱਲ੍ਹਾਂ ਤੋਂ ਸ਼ਹਿਦ ਚੋ ਰਿਹਾ ਹੈ, ਤੇਰੀ ਜੀਭ ਦੇ ਹੇਠ ਸ਼ਹਿਦ ਦਾ ਦੁੱਧ ਹੈ। ਅਤੇ ਤੇਰੀ ਪੁਸ਼ਾਕ ਦੀ ਸੁਗੰਧ ਲਬਾਨੋਨ ਦੀ ਸੁਗੰਧ ਵਾਂਝ ਹੈ। 12ਵੀਂ ਆਇਤ। ਮੇਰੀ ਪਿਆਰੀ, ਮੇਰੀ ਬਰਨੀ ਇੱਕ ਬੰਦ ਕੀਤੀ ਹੋਈ ਬਾੜੀ ਹੈ, ਇੱਕ ਬੰਦ ਕੀਤਾ ਹੋਇਆ ਸੋਤਾ ਅਤੇ ਮੋਹਰ ਲਾਇਆ ਹੋਇਆ ਚਸ਼ਮਾ। 13ਵੀਂ ਆਇਤ। ਤੇਰੀਆਂ ਟਹਿਣੀਆਂ ਅਨਾਰਾਂ ਦੇ ਬਾਗ ਹਨ, ਮਿੱਠੇ ਫਲਾਂ ਨਾਲ, ਮਹਿੰਦੀ ਤੇ ਜਟਾਮਾਸੀ। 14ਵੀਂ ਆਇਤ। ਜਟਾਮਾਸੀ ਅਤੇ ਕੇਸਰ, ਬੇਦਮੁਸ਼ਕ ਅਤੇ ਦਾਲਚੀਨੀ, ਲੁਬਾਨ ਦੇ ਸਾਰੇ ਬ੍ਰਿਛਾਂ ਨਾਲ, ਗੰਧਰਸ ਤੇ ਕੇਵੜਾ, ਸਭ ਉੱਤਮ ਮਸਾਲਿਆਂ ਨਾਲ।
15ਵੀਂ ਆਇਤ, ਤੂੰ ਬਾਗਾਂ ਦਾ ਇੱਕ ਸੋਤਾ, ਅੰਮ੍ਰਿਤ ਜਲ ਦਾ ਇੱਕ ਖੂਹ ਅਤੇ ਲਬਾਨੋਨ ਤੋਂ ਵਗਦੀਆਂ ਹੋਈਆਂ ਨਦੀਆਂ ਹੈ। 16ਵੀਂ ਆਇਤ, ਹੇ ਉੱਤਰ ਦੀਓ ਪੌਣੋ, ਜਾਗ, ਹੇ ਦੱਖਣ ਦੀਓ ਪੌਣੋ, ਆ, ਮੇਰੇ ਬਾਗ ਉੱਤੇ ਵਗ ਕੇ ਇਹਦੀ ਖੁਸ਼ਬੋ ਫੈਲੇ। ਮੇਰਾ ਬਾਲਮ ਮੇਰੇ ਬਾਗ ਵਿੱਚ ਆਵੇ ਅਤੇ ਮਿੱਠੇ ਫਲ ਖਾਵੇ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਵਸਦੇ ਰਹਿਣ। ਆਮੀਨ। ਸਾਈਂ ਜੈ ਮਸੀਹ ਕੀ।